NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਸਪੋਰਟਸ ਐਂਡ ਕਰਾਟੇ ਕਲੱਬ ਦੁਆਰਾ ਸਿਵਲ ਲਾਈਨਜ਼ ਵਿਖੇ ਕਰਾਟੇ ਬੈਲਟ ਟੈਸਟ ਅਤੇ ਫਿਟਨੈਸ ਟੈਸਟ ਲਈ ਗਏ, ਜਿਸ ਵਿੱਚ ਤੀਹ ਬੱਚਿਆਂ ਨੇ ਹਿੱਸਾ ਲਿਆ। ਇਹ ਟੈ ਬੈਲਟ ਟੈਸਟ ਗੋਲਡ ਮੈਡਲ ਵਿਜੇਤਾ ਅੰਤਰਰਾਸ਼ਟਰੀ ਖਿਡਾਰੀ ਅਤੇ ਖਰਬੰਦਾ ਤੇ ਯੂਨਾਈਟਿਡ ਸ਼ੋਟੋਕਾਨ ਕਰਾਟੇ ਐਸੋਸੀਏਸ਼ਨ ਇੰਡੀਆ ਦੇ ਚੀਫ ਕੋਚ ਸ਼ਿਹਾਨ ਸੁਖਦੇਵ ਸਿੰਘ ਨੇ ਲਾਏ। ਇਸ ਬੈਲਟ ਟੈਸਟ ਵਿੱਚ ਅੰਸ਼ ਕਪੂਰ ਨੇ ਫਾਈਟ ਦਾ ਵਧੀਆ ਪ੍ਰਦਰਸ਼ਨ ਕਰਕੇ ਬ੍ਰਾਊਨ ਬੈਲਟ, ਛੋਟੀ ਬੱਚੀ ਗੁਰਸਿਮਰਨ ਕੌਰ ਨੇ ਕਾਂਤਾ ਦਾ ਪ੍ਰਦਰਸ਼ਨ ਕਰਕੇ ਪੀਲੀ ਬੈਲਟ, ਲਕਸ਼ਿਤਾ ਤੇ ਭਾਵਨਾ ਨੇ ਸੈਲਫ ਡਿਫੈਂਸ ਦਾ ਪ੍ਰਦਰਸ਼ਨ ਕਰਕੇ ਪੀਲੀ ਬੈਲਟ, ਕਾਰਤਿਕ ਤੇ ਐਰਿਕ ਸਿੰਘ ਨੇ ਫਿਟਨੈਸ ਦਾ ਪ੍ਰਦਰਸ਼ਨ ਕਰਦੇ ਹੋਏ ਪੀਲੀ ਬੈਲਟ ਜਿੱਤੀ। ਇਸ ਤੋਂ ਇਲਾਵਾ ਪ੍ਰੀਨਾਜ਼, ਦਾਨਿਸ਼, ਰਿਹਾਨ, ਮਹਿਰਾਜ ਕੌਰ, ਵਿਵਾਨ, ਤਨਵੀਰ, ਰਿਦਾਨ ਆਦਿ ਨੇ ਵੀ ਸੈਲਫ ਡਿਫੈਂਸ ਤੋਂ ਫਿਟਨੈਸ ਦੇ ਕਰਤੱਵ ਦਿਖਾਏ। ਇਸ ਸਮੇਂ ਸੁਖਦੇਵ ਸਿੰਘ ਨੇ ਡਿਮੋਨਸਟ੍ਰੇਸ਼ਨ ਕਰਕੇ ਬੱਚਿਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਕਰਾਟੇ ਦੇ ਗੁਰੂ ਸ- ਗੁਰ ਸਿਖਾਏ। ਸਪੋਰਟਸ ਐਂਡ ਕਰਾਟੇ ਕਲੱਬ ਦੇ ਪ੍ਰਧਾਨ ਤੇ ਮੁੱਖ ਮਹਿਮਾਨ ਗੁਰਦੀਪ ਸਿੰਘ ਨੇ ਜੇਤੂ ਬੱਚਿਆਂ ਨੂੰ ਕਰਾਟੇ ਬੈਲਟ ਦੇ ਇਨਾਮ ਦਿੱਤੇ। ਉਹਨਾਂ ਨੇ ਤੇਜ਼ ਗਰਮੀ ਤੋਂ ਬਚਣ ਲਈ ਤੇ ਬੱਚਿਆਂ ਦੇ ਅੰਦਰ ਸੁਰੱਖਿਆ ਦੀ ਭਾਵਨਾ ਤੇ ਸਰੀਰ ਨੂੰ ਫਿੱਟ ਰੱਖਣ ਲਈ ਕਰਾਟੇ ਸਿੱਖਣ ਲਈ ਪ੍ਰੇਰਿਤ ਕੀਤਾ। ਇਸ ਸਮਾਰੋਹ ਵਿੱਚ ਨਮਨ ਖਰਬੰਦਾ, ਸਚਿਨ ਕਪੂਰ, ਦਪਿੰਦਰ ਸਿੰਘ, ਰੂਪੇਸ਼, ਸੁਪਨਪ੍ਰੀਤ ਕੌਰ, ਦੀਪਤੀ ਆਦਿ ਮੌਜੂਦ ਸਨ।